ਖੜ ਜੋ ਖੜ ਜੋ ਜੇ ਐਸ ਐਚਓ ਸਾਹਿਬ ਤੁਹਾਨੂੰ ਪਹੁੰਚਾਰੇ ਆ ਆਵਾਜ਼ ਨਾਲ ਖੋਲੇ ਆਹ ਦੱਸ ਦਿੰਦਾ ਮੈਂ ਇੱਧਰ ਗੱਲ ਕਰੀਏ ਮੈਂ ਤੁਹਾਨੂੰ ੱੱਕੇ ਮਾਰ ਰਿਹਾ ਤੁਹਾਨੂੰ ੱੱਕੇ ਮਾਰ ਰਿਹਾ ਕੈਂਡੀਡੇਟ ਨੂੰ ਅੰਦਰ ਜਾਂਦੋ ਇਹਨੂੰ ਕਹਿ ਨਹੀਂ ਮੈਂ ਰੋਕ ਰੋਕ ਤੁਸੀਂ ਜਾ ਰਹੇ ਕੈਂਡੀਡੇਟ ਨੂੰ ਬੰਦ ਕਰਾਓ ਤੁਸੀਂ ਮੈਂ ਕਿਹਾ ਬੰਦੀ ਸਾਡੇ ਕੈਂਡੀਡੇਟ ਉਹ ਵੀ ਲੈ ਕੇ ਆਉਣਾ ਸਾਹਿਬ ਲੈ ਕੇ ਆਉਣਾ ਅਸੀਂ ਜਾਣ ਦੇ ਰਹੇ ਹਾਂ ਰੋਡ ਨੂੰ ਜਾਣ ਦੇ ਰਹੇ ਹਾਂ ਅਸੀਂ ਖੜੇ ਹਾਂ ਕੈਂਡੀਡੇਟ ਨੂੰ ਦੇਖਣ ਦੇ ਰਹੇ ਉਹ ਨਿਕੰਦਰਵਾਸ ਨੇ ਸਾਡੇ ਕੈਂਡੀਡੇਟ ਨੂੰ ਕਿਵੇਂ ਰੋਕ ਲਿਆ ਉਹ ਪਿੱਛੇ ਆ ਜੀ ਸਾਰੇ ਮੈਂ ਕਿ ਰਾ ਸਾਡੇ ਕੈਂਡੀਡੇਟ ਨੂੰ ਅੰਦਰ ਜਾਣ ਦਿਓ ਜਾਓ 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 ਸਾਡੇ ਲਾਲ ਮਾਈਕ ਸਾਡਾ ਚੱਲ ਚੱਲ ਕੇ ਅੰਦਰ ਨੂੰ ਜਾਣਾ ਪਊ ਉਹ ਮਨ ਸਾਹਿਬ ਕੀ ਹੋਇਆ ਅੰਦਰ ਨੂੰ ਚੋੜ ਵੀ ਜਾਰੀ ਕਰਦੇ ਵੀ ਆ ਆ ਪੁਲਿਸ ਲੱਗੀ ਹੋਈ ਹੈ ਨਾਲ ਫੰਦੇ ਅੰਦਰ ਹੈਗੇ ਆ ਕਾਂਗਰਸ ਜਾਨ ਵੀ ਤੁਸੀਂ ਆਇਆ ਤਾਂ ਤੁਹਾਨੂੰ ਅੰਦਰ ਨਹੀਂ ਜਾਂਦੇ ਨਹੀਂ ਜਾਂਦੇ ਥੋੜਾ ਸਾਹਮਣੇ ਆ ਇੰਡੀਪੈਂਡੈਂਟ ਕੈਂਡੀਡੇਟ ਇਹਨਾਂ ਨੂੰ ਜਾਣਦ ਕਰਦੀ ਹੈ ਕਹਿੰਦੇ ਸਾਰੇ ਕੋਠੀ ਦੇ ਅੰਦਰ ਕਿਵੇਂ ਗਿਆ ਵਾ ਤਿੰਨ ਤਿੰਨ ਕਮਰੇ ਜਿਹੜੇ ਜਾਣਾ ਉਹ ਪੁੱਛ ਨਹੀਂ ਆ ਬਾਕੀ ਕਮਰੇ ਕਿੱਥੇ ਉਹ ਤੇ ਜਾਣ ਦਿੰਦਾ ਇਹਨਾਂ ਨੂੰ ਇਹ ਕਹਿੰਦਾ ਉਹ ਕਮਰੇ ਬੰਦ ਨੇ ਤੇ ਇਹ ਕਹਿੰਦੇ ਜੀ ਉਹ 6 ਵਜੇ ਤੋਂ ਬਾਅਦ ਕੋਈ ਕੈਂਡੀਡੇਟ ਵੀ ਨਹੀਂ ਆ ਸਕਦਾ ਜੀ ਤੁਹਾਨੂੰ ਭੇਜਿਆ ਹੈ ਇਹ ਸਾਰਾ ਖਾਸ ਕੀ ਲੋਦਰ ਅੰਦਰ ਕੋਣ ਆ ਜੀ ਮੈਂ ਦੇਖ ਲੇ ਮੈਨੂੰ ਲੱਗ ਦੇ ਦੇਣ ਜੀ ਕੋਣ ਆ ਜੀ ਥੋੜਾ ਵੀ

ਕਲਵਾਓ ਜਰਾ ਕਲਵਾਓ ਗੇੜ ਕਲਵਾਓ ਗੇੜ ਕਲਵਾਓ ਗੇੜ ਕਲਵਾਓ ਚੌਦੀ ਸਾਹਿਬ ਅੰਦਰ ਵੇਖਿੰਗ ਹੋ ਰਹੀ ਹੈ ਦਰਵਾਜ਼ਾ ਨੌਕਰਾਂ ਅੰਦਰ ਨਹੀਂ ਲਾਉਣੇ ਜਾਣਦਾ ਮੈਂ ਗੈਂਡੀਟਾ ਕਿਉਂ ਨਹੀਂ ਲਾਉਂਦਾ ਤੁਸੀਂ ਚਲੋ ਬਾਕੀ ਬਾਕੀ ਕੋਈ ਨਹੀਂ ਆ ਰਿਹਾ ਕੋਈ ਨਹੀਂ ਆ ਰਿਹਾ ਤੁਸੀਂ ਆਓ ਆਓ ਜੀ ਅੱਧਾ ਘੰਟਾ ਹੋ ਗਿਆ ਬਿਲਕੁਲ ਬੜਾ ਯਾਰ ਬਾਕੀ ਲੋਕੋ ਵਿੱਚ ਸੁਣਨੇ ਆ ਹਾਲੇ ਉਹ ਕੋਲੋਂ ਬੈਠਾ ਨਹੀਂ ਬੋਲ ਰਿਹਾ ਕਿ 2.5 ਬਹੁਤ ਬੱਸ ਉਹ 100 ਰੁਪਏ ਯਾਰ ਰੁਕ ਜਾਓ ਬਸ ਸਾਹਮਣੇ ਜੋ ਵੀ ਕਹਿਣਾ ਸੀ ਉੱਥੇ ਦਬਕੇ ਦੁਕੇ ਮਾਰ ਕੇ ਭੱਜੇ ਆ ਬਾਹਰੋਂ ਭੱਜ ਗਏ ਆ ਪਰ ਮੈਂ ਇਹ ਕਹਿਣਾ ਕਿ ਝੜਣਾ ਨਹੀਂ ਹੋਣਾ ਚਾਹੀਦਾ ਠੀਕ ਹੈ ਨਾ ਜੇ ਭੱਜੇ ਆ ਉਹਨਾਂ ਨੇ ਗਲਤੀ ਸਾਸ ਕਰ ਲਈ ਆ ਤੇ ਹੁਣ ਜਾਣ ਦੇਣੇ ਚਾਹੀਦੇ ਆ ਆਮ ਆਦੀ ਪਾਰਟੀ ਦੇ ਹੋਰ ਕਮੇਰੇ ਹੋਣੇ ਆ ਸਰ ਕੰਟਪ ਕਿਉਂ ਗਏ ਸਰ ਇਹ ਤਾਂ ਉਹਨਾਂ ਨੂੰ ਪੁੱਛੋ ਇਸ ਵਕਤ ਇਹ ਅੱਜ ਆਈ ਸਰਕਾਰੀ ਜ਼ੋਰ ਪ੍ਰੋਸ ਹਾਂਜੀ ਹਾਂਜੀ ਹੁਣ ਸ਼ੋਰ ਪੈ ਰਿਹਾ ਸੀ ਕਿ ਕੋਈ VOTING ਫੇਕ VOTING ਜਾਂ ਝਾਲੀ VOTING ਹੋ ਰਹੀ ਆ ਅੰਦਰ ਸਾਰੀਆਂ ਪਾਰਟੀਆਂ ਦੇ ਏਜੰਟ ਬੈਠੇ ਆ ਕਿੱਥੇ-ਜਿੱਥੇ ਬੋਲ ਹੁੰਦੀ ਵੋਟ ਮੈਂ ਅੰਦਰ ਦੇਖ ਕੇ ਆਇਆ ਕਿਉਂਕਿ ਕਮਰੇ ਸਕੂਲ ਦੇ ਬਹੁਤ ਜ਼ਿਆਦਾ ਨੇ ਕਮਰੇ ਮੈਂ ਦੇਖ ਨਹੀਂ ਸਕਿਆ ਤੇ ਅੰਦਰ ਜਿਹੜਾ ਪ੍ਰੈਜ਼ਾਈਡਿੰਗ ਆਫੀਸਰ ਬੈਠਾ ਹੈ ਉਹਨਾਂ ਨੇ ਗੱਲ ਕਹੀ ਵੀ ਕੈਂਡੀਡੇਟ ਸਭ ਤੁਸੀਂ ਆ ਗਿਓ ਪਰ ਸਵੇਰੇ 6:00 ਤੋਂ ਬਾਅਦ ਤੁਸੀਂ ਵੀ ਨਹੀਂ ਆ ਸਕਦੇ 8:00 ਤੋਂ ਬਾਅਦ ਉਹਨਾਂ ਨੇ ਫੇਰ ਵੀ ਜਿੱਥੇ VOTING ਹੁੰਦੀ ਹੈ ਕੈਂਡੀਡੇਟ ਇੱਥੇ ਪਹੁੰਚ ਕੇ ਉੱਥੇ ਸਾਰਾ ਸ਼ਾਂਤੀ ਨਾਲ ਪੋਲਿੰਗ ਏਜੰਟ ਬੈਠੇ ਉੱਥੇ ਇਦਾਂ ਦੀ ਕੋਈ ਗੱਲ ਨਹੀਂ ਪਾਪਾ ਜੀ ਹੁਣ ਤਾਂ ਕੈਮਰੇ ਪੈਗਾ ਤਾਂ ਵੀ ਕੈਮਰਾ ਬਾਈ ਪ੍ਰੂਫ ਕਰਵਾਵਾਂਗੇ ਬਾਈ ਪ੍ਰੂਫ ਦਿਖਾਵਾਂਗੇ ਉਹ ਚੱਲੂ ਕੀ ਖਬਰ ਦੇਖ ਲਿਓ 60 ਡਿਗਰੀ ਮਾਸਟਰ ਬਸ ਤੁਸੀਂ ਤੁਸੀਂ ਕਸਟੋਲ ਦਾ ਉਹ ਤਾਂ ਕੋਈ ਨਹੀਂ ਚੱਲੂ ਕੀ ਦੇਖ ਲਿਓ ਦੇਖ ਲਿਆ ਤਦਲਕਲ ਮੁੱਕੀ ਤੁਸੀਂ ਆਪਣੀ ਡਿਊਟੀ ਕਰੋ ਸੀ ਕਰ ਰਹੇ ਤਵੇਂ ਕਰ ਰਹੀ ਡਿਊਟੀ ਅਸੀਂ ਅਸੀਂ ਕੁਝ ਕਰ ਰਹੇ ਹਾਂ